ਪਾਕਿਸਤਾਨ ਸੁਪਰ ਲੀਗ ਹੁੰਦੀ ਹੈ, ਉਹਨਾਂ ਦਾ ਵੀ cricket ਟੂਰਨਾਮੈਂਟ ਹੁੰਦਾ। ਉਹ ਪੂਰੀ ਲੀਗ ਦੀ 125 ਕੇ 30 ਕਰੋੜ ਰੁਪਏ ਦੀ ਉਹਨਾਂ ਦੀ ਉਹ ਹੈ, ਬਜਟ ਹੈ ਉਸ ਲੀਗ ਦਾ।
ਅੱਛਾ,
IPL ਦੇ ਇੱਕ match ਦਾ 118 ਕਰੋੜ ਰੁਪਏ।
ਤੇ ਜਿਹੜਾ ਬਾਹਰ ਸੱਟਾ ਖੇਡਿਆ ਜਾਂਦਾ?
ਕੋਈ ਲਿਮਟ ਨਹੀਂ। ਮੇਰੇ ਹਿਸਾਬ ਨਾਲ ਦਿਹਾੜੀ 'ਚ 2-3 ਹਜ਼ਾਰ ਕਰੋੜ ਦਾ ਸੱਟਾ ਵੀ ਲੱਗਦਾ ਹੋਊ, ਕਿਉਂਕਿ ਜਿੰਨਾ 2 ਨੰਬਰ ਦਾ ਪੈਸਾ ਹੈ ਉਹ ਸਾਰਾ ਜਾਂ ਤਾਂ ਪੋਲੀਟੀਕਲ ਸਿਸਟਮ 'ਚ ਯੂਜ਼ ਹੁੰਦਾ ਹੈ ਜਾਂ ਕਿਤੇ ਬਾਹਰ 2 ਨੰਬਰ ਦੇ ਕੰਮਾਂ 'ਚ ਯੂਜ਼। ਤੁਸੀਂ ਕਰਨਾ ਕੀ ਹੈ? ਫੋਨ ਚੱਕਣਾ, ਯੈਸ ਨੋ ਕਰਨੀ ਹੈ, ਆਹ ਟੀਮ ਜਿਤਾ ਦਿਓ, ਇਹਦੇ ਤੇ ਸੱਟਾ ਲਾ ਦਿਓ ਤੇ ਤੁਸੀਂ 50,000 ਰੁਪਏ ਕਮਾ ਲੈਣੇ। ਬਾਹਰੋਂ ਐਪ ਹੈ। ਜੇ ਸਰਕਾਰ ਟਿਕਟੋਕ ਵਰਗੀ ਚੀਜ਼ ਬੈਨ ਕਰ ਸਕਦੀ ਤੇ ਇਹ ਐਪਾਂ ਨਹੀਂ ਬੈਨ ਹੋ ਸਕਦੀਆਂ? ਹੋ ਸਕਦੀਆਂ।
ਬਿਲਕੁਲ। The impact ਦੇਖ ਰਹੇ ਹੋ, ਮੈਂ ਹਾਂ Rajdeep Singh. ਤਾਂ ਇੱਕ ਪਾਸੇ IPL ਚੱਲ ਰਹੀ ਹੈ ਤੇ IPL ਦੇ match ਦੇ ਦੌਰਾਨ ਜਿਹੜੇ cricket ਪ੍ਰੇਮੀ ਨੇ ਉਹ ਖੂਬ ਆਨੰਦ ਲੈ ਰਹੇ ਨੇ, ਪਰ ਕੀ ਤੁਹਾਨੂੰ ਪਤਾ ਇੱਕ match ਤਾਂ ਗਰਾਊਂਡ ਦੇ ਅੰਦਰ ਖੇਡਿਆ ਜਾਂਦਾ ਪਰ ਦੂਸਰਾ match ਗਰਾਊਂਡ ਤੋਂ ਬਾਹਰ ਵੀ ਖੇਡਿਆ ਜਾਂਦਾ। ਸ਼ਾਇਦ ਇਸ match ਦੇ ਬਾਰੇ ਬਹੁਤ ਘੱਟ ਲੋਕ ਜਾਣਦੇ ਹੋਣਗੇ। ਅੱਜ ਗੱਲਬਾਤ ਕਰਾਂਗੇ, ਮੇਰੇ ਨਾਲ ਮੇਰੇ ਸਾਥੀ ਜਗਪ੍ਰੀਤ ਸਿੰਘ ਮੌਜੂਦ ਨੇ। ਜਗਪ੍ਰੀਤ, ਸਵਾਗਤ ਹੈ।
ਧੰਨਵਾਦ ਰਾਜਦੀਪ, ਬਹੁਤ ਵਧੀਆ।
ਕੀ ਹਾਲ ਚਾਲ ਆ? ਠੀਕ ਠਾਕ ਹੋ? ਦੇਖ ਰਹੇ ਹੋ IPL
ਹਾਂ, IPL ਦੇਖ ਰਹੇ।
ਚੱਲ ਰਿਹਾ, ਪੂਰਾ ਇੰਟਰਸਟ ਹੈ?
ਇੰਟਰਸਟ ਤਾਂ ਹੈ ਰਾਜਦੀਪ, ਪਰ ਜਿਹੜਾ match ਤੁਸੀਂ ਪਹਿਲਾਂ ਗੱਲ ਕੀਤੀ ਕਿ ਪਹਿਲਾਂ ਇੱਕ match ਅੰਦਰ ਖੇਡਿਆ ਜਾ ਰਿਹਾ, ਦੂਸਰਾ ਬਾਹਰ ਵੀ ਖੇਡਿਆ ਜਾ ਰਿਹਾ, ਤੇ ਬਾਹਰ ਜਿਹੜਾ match ਖੇਡਿਆ ਜਾ ਰਿਹਾ ਉਹ ਅੰਦਰ ਨਾਲੋਂ ਕਿਤੇ ਜਾਨਲੇਵਾ ਤੇ ਕੋਸਟਲੀ ਵੀ ਕਹਿ ਸਕਦੇ ਹਾਂ ਆਪਾਂ, ਮਹਿੰਗਾ match ਹੈ ਉਹ।
ਹੂੰ ਹੂੰ ਹੂੰ
ਉਹ ਕਿਉਂ ਹੈ? ਲੱਖਾਂ ਕਰੋੜਾਂ ਲੋਕ ਸੱਟਾ ਲਾਉਂਦੇ ਆ ਇਸ ਤੇ।
ਪੰਜਾਬੀ ਭਾਸ਼ਾ 'ਚ ਕਹੀਏ ਤਾਂ ਇੱਕ ਸੱਟਾ।
ਸੱਟਾ ਹੀ ਹੈ, ਹੈਗਾ ਹੀ ਸੱਟਾ ਹੈ।
ਹੂੰ
batting ਦਾ ਦੂਜਾ ਨਾਮ ਜੇ ਆਪਾਂ ਕਹਿ ਦਈਏ ਤਾਂ ਸੱਟਾ ਹੈ।
ਹੂੰ
ਹੁਣ ਇਹ ਕਿਵੇਂ ਹੁੰਦਾ, ਕਿਵੇਂ ਨਹੀਂ ਹੁੰਦਾ, ਬੜਾ ਵੱਡਾ ਜਿਹਨੂੰ ਕਹਿੰਦੇ ਆ ਨਾ ਇੱਕ, ਜਿਹਨੂੰ ਕਹਿ ਦਿੰਦੇ ਆ ਆਪਾਂ ਜਾਲ ਬੁਣਿਆ ਹੋਇਆ ਖਿਡਾਉਣ ਵਾਲਿਆਂ ਨੇ ਤੇ ਖੇਡਣ ਵਾਲਿਆਂ ਨੇ। ਜਿਹੜੇ ਖਿਡਾਉਣ ਵਾਲੇ ਮੇਨ ਜਿਹੜੇ ਪਲੇਅਰ ਨੇ ਉਹ ਸਾਰੇ ਦੁਬਈ ਨੇ।
ਹੂੰ
ਹਵਾਲੇ ਰਾਹੀਂ ਤੁਸੀਂ ਲੈਣ ਦੇਣ ਕਰ ਰਹੇ ਹੋ, ਕੀ ਸਰਕਾਰਾਂ ਨੂੰ ਇਹ ਨਹੀਂ ਪਤਾ?
ਹੂੰ ਆਮ ਤੌਰ ਤੇ ਤਾਂ ਸੱਟਾ ਬੈਨ ਆ ਨਾ, ਪਰ ਇਹ ਤਾਂ ਲੀਗਲ ਵੀ ਚੱਲ ਰਿਹਾ, ਜਿਵੇਂ ਬਹੁਤ ਸਾਰੀਆਂ ਆਨਲਾਈਨ ਐਪਸ ਦੇ ਰਾਹੀਂ ਵੀ ਜਿਹੜਾ ਇਸ ਤਰ੍ਹਾਂ ਹੁੰਦਾ ਹੈਗਾ।
ਸਭ ਇੰਡੀਆ 'ਚ ਬੈਨ ਹੈ। Dream 11, my circle, ਬੜੇ ਵੱਡੇ ਵੱਡੇ ਪਲੇਅਰਸ ਐਡ ਕਰ ਰਹੇ ਨੇ ਉਹਨਾਂ 'ਚ।
ਹੂੰ ਹੂੰ
ਕੀ ਹੈ, ਹੁਣ ਤੁਹਾਨੂੰ ਮੈਂ ਹਿਸਾਬ ਕਿਤਾਬ ਦੱਸ ਦਿੰਦਾ ਦਾ ਕਿਵੇਂ ਹੈ।
ਹੂੰ
1.5 ਕਰੋੜ ਬੰਦਾ 49 ਰੁਪਏ ਭਰਦਾ ਐਪ ਦੇ ਉੱਤੇ।
ਹੂੰ ਹੂੰ
1.5 ਕਰੋੜ ਨੂੰ ਤੁਸੀਂ 49 ਨਾਲ ਗੁਣਾ ਕਰ ਲਓ, ਕਿੰਨੇ ਹੋ ਗਏ? 50 ਕਰੋੜ ਰੁਪਏ ਹੋ ਗਿਆ ਆਲਮੋਸਟ ਲਮਸਮ, ਹਨਾ, ਜ਼ਿਆਦਾ ਹੀ ਹੋ ਗਿਆ।
ਬਿਲਕੁਲ। ਹੂੰ ਮੋਟਾ ਮੋਟਾ ਜਿਹਾ ਹਿਸਾਬ ਲਾ ਲਈਏ।
50 ਤੋਂ ਕਿਉਂ 1.5 ਕਰੋੜ ਤੋਂ 50 ਤੇ 25, 70 75 ਕਰੋੜ ਦੇ ਆਸ-ਪਾਸ ਇਹ ਰਾਸ਼ੀ ਪਹੁੰਚ ਜਾਂਦੀ ਹੈ ਇੱਕ match ਦੀ, ਇੱਕ ਕੰਟੈਸਟ ਦੀ।
ਹੂੰ ਹੂੰ
ਤੁਸੀਂ ਇਨਾਮ ਵੰਡਣੇ 24 ਕਰੋੜ ਰੁਪਏ ਦੇ, ਕਿੰਨੇ ਦਾ ਪ੍ਰੋਫਿਟ ਹੋ ਗਿਆ? 50 ਕਰੋੜ ਰੁਪਏ ਦਾ ਪਰ match ਦਾ।
ਤਿੱਗਣਾ ਪ੍ਰੋਫਿਟ ਲੈ ਗਏ।
50 ਕਰੋੜ ਰੁਪਏ ਦਾ ਪ੍ਰੋਫਿਟ ਹੈ Dream 11 ਨੂੰ ਇੱਕ ਕੰਟੈਸਟ ਤੋਂ।
ਹੂੰ ਹੂੰ
ਆਪਣੇ ਲੋਕੀ ਕਹਿੰਦੇ ਕੋਈ ਨਹੀਂ, ਨੰਜਾ ਹੀ ਹੈ, ਟੀਮ ਬਣਾ ਲਓ, ਜੇ ਲਾਟਰੀ ਲੱਗ ਗਈ ਕੀ ਪਤਾ ਕਰੋੜ ਹੀ ਆ ਜੇ ਜਾਂ ਗੱਡੀ ਆ ਜੇ, ਹਨਾ।
ਹਾਂ।
ਇਨਾਮ ਵੀ ਦਿੰਦੇ।
ਇਸ ਤਰ੍ਹਾਂ ਦਾ ਲਾਲਚ ਦਿਖਾਇਆ ਜਾਂਦਾ।
ਮੈਂ ਕਹਿੰਦਾ ਤੁਸੀਂ 50 ਕਰੋੜ ਦੇ ਇਨਾਮ ਵੰਡਦੇ ਹੋ, ਫਿਰ ਵੀ ਤੁਹਾਡੇ ਕੋਲ 25 ਕਰੋੜ ਰੁਪਏ ਵਾਫਰ ਬਚ ਗਿਆ।
ਬਿਲਕੁਲ।
ਇਹੋ ਜਿਹੀ ਕਿਹੜੀ ਐਪ ਹੈ, ਮੈਨੂੰ ਤਾਂ ਸਮਝ ਨਹੀਂ ਆਉਂਦੀ, 25 ਕਰੋੜ ਰੁਪਏ ਦਿਨ ਦੇ ਕਮਾ ਰਹੀ ਹੈ।
ਹੂੰ
ਮਾਈ 11 ਸਰਕਲ ਹੈ, ਤਰ੍ਹਾਂ ਤਰ੍ਹਾਂ ਦੀਆਂ ਐਪਾਂ ਆ ਗਈਆਂ। ਫਿਰ ਤੁਸੀਂ ਇਹਦੇ ਨਾਲ ਤਾਂ ਲੀਗਲ ਹੀ ਕਰ ਦਿਓ ਨਾ ਯਾਰ।
ਹੂੰ
ਲੀਗਲ ਕਿਉਂ ਨਹੀਂ ਕੀਤਾ ਜਾ ਰਿਹਾ? ਕਿਉਂਕਿ ਜਿੰਨਾ 2 ਨੰਬਰ ਦਾ ਪੈਸਾ ਹੈ ਉਹ ਸਾਰਾ ਜਾਂ ਤਾਂ ਪੋਲੀਟੀਕਲ ਸਿਸਟਮ 'ਚ ਯੂਜ਼ ਹੁੰਦਾ ਜਾਂ ਕਿਤੇ ਬਾਹਰ 2 ਨੰਬਰ ਦੇ ਕੰਮਾਂ 'ਚ ਯੂਜ਼ ਹੁੰਦਾ।
ਹੂੰ
ਤੁਸੀਂ ਲੀਗਲ ਕਰਦੇ ਹੋ, ਸਰਕਾਰ ਨੂੰ ਟੈਕਸ ਦਿਓ।
ਬਿਲਕੁਲ।
ਕਿਉਂ ਨਹੀਂ ਕਰ ਰਹੇ?
ਨਾਲੇ ਦੇਸ਼ ਦਾ ਫਾਇਦਾ ਹੋਵੇ, ਨਾਲੇ ਲੋਕਾਂ ਦਾ, ਜਨਤਾ ਦਾ ਫਾਇਦਾ ਹੋਵੇ, ਖਜ਼ਾਨੇ 'ਚ ਪੈਸਾ ਆਊਗਾ।
ਸਰਕਾਰ ਦਾ ਵੀ ਫਾਇਦਾ ਨਾ, ਸਰਕਾਰ ਦਾ ਵੀ ਫਾਇਦਾ ਹੈ। ਹੁਣ ਇੰਨੇ ਲੋਕੀ ਸੱਟਾ ਖੇਡਦੇ ਨੇ, ਬੜੇ ਲੋਕੀ ਆ ਆਪਣੇ ਉਧਰਲੇ ਪਾਸੇ ਤਾਂ ਹੱਬ ਹੈ ਕਿਹਾ ਜਾਂਦਾ ਇੱਧਰਲੇ ਪਾਸੇ, ਹਨਾ, ਵੀ ਇਹ ਹੱਬ ਹੈ।
ਹੂੰ ਬਿਲਕੁਲ। ਹੂੰ ਹੂੰ
ਜਲੰਧਰ ਵਾਲੇ ਪਾਸੇ ਤੁਸੀਂ ਚਲੇ ਜਾਓ, ਮਤਲਬ ਆਲ ਓਵਰ ਇੰਡੀਆ, ਬੰਬੇ, ਦਿੱਲੀ, ਤੁਸੀਂ ਨਾਂ ਲਓ, ਕਿੱਥੇ ਨਹੀਂ ਖੇਡਿਆ ਜਾਂਦਾ।
ਹੂੰ
ਬੜੇ ਸਾਰੇ ਫਿਕਸਿੰਗ ਸਕੈਮ ਆਏ ਸਾਹਮਣੇ, ਦੋ ਟੀਮਾਂ ਬੈਨ ਵੀ ਰਹੀਆਂ 2 ਸਾਲਾਂ ਵਾਸਤੇ, ਰਾਜਸਥਾਨ ਤੇ ਚੇਨਈ, ਉਹ ਫਿਰ ਵਾਪਸੀ ਆ ਦਿੱਤੇ।
ਹੂੰ
ਮੁੱਦੇ ਵਾਲੀ ਗੱਲ ਇਹ ਹੈ ਵੀ ਮੇਨ ਪਲੇਅਰਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ।
ਹੂੰ
ਜਿਹੜੇ 2-3 ਪਲੇਅਰ ਸਸਪੈਂਡ ਕੀਤੇ ਜਾਂ ਬੈਨ ਲਾਇਆ, ਉਹ ਸਿਰਫ ਇੱਕ ਜਿਵੇਂ ਕਹਿੰਦੇ ਕਠਪੁਤਲੀ ਵੀ ਵੱਡੇ ਪਲੇਅਰਾਂ ਨੂੰ ਬਚਾਉਣ ਵਾਸਤੇ ਛੋਟਿਆਂ ਦਾ ਨਾਂ ਦੇ ਦਿੱਤਾ ਗਿਆ,
ਹੂੰ ਛੋਟੇ ਰਗੜ ਤੇ ਵੱਡੇ ਮਗਰਮੱਛ ਉਵੇਂ ਦੇ ਉਵੇਂ ਫਿਰਦੇ ਆ।
ਉਵੇਂ ਉਵੇਂ ਰਹਿ ਗਏ।
ਹੂੰ
ਤੁਸੀਂ ਇਹ ਦੇਖੋ ਐਪਾਂ ਕਿੱਡੀਆਂ ਸੌਖੀਆਂ ਹੋ ਗਈਆਂ, ਬੜੀਆਂ ਸਾਰੀਆਂ ਐਪਾਂ ਸੱਟੇ ਦੀਆਂ।
ਬਿਲਕੁਲ।
ਤੁਸੀਂ ਵੇਖੋ ਕਿੰਨੇ ਛੋਟੇ ਜਿਹੜੇ ਲੋਕ ਨੇ ਤੁਹਾਡੇ ਮੇਰੇ ਵਰਗੇ ਜਾਂ ਜਿਹੜੇ ਛੋਟੇ ਸਕੂਲ 'ਚ ਪੜ੍ਹਦੇ ਜਵਾਕ ਹੈ, ਉਹਨਾਂ ਨੂੰ ਈਜ਼ੀ ਮਨੀ ਚਾਹੀਦੀ ਹੈ, ਉਹ ਇਸ ਜਾਲ ਦੇ ਵਿੱਚ ਫਸਦੇ,
ਹੂੰ ਸ਼ਾਰਟਕਟ ਦਾ ਤਰੀਕਾ ਅਪਣਾਇਆ ਜਾਂਦਾ ਨਾ ਛੇਤੀ। ਹਰ ਕੋਈ ਕਹਿੰਦਾ ਮੈਂ ਰਾਤੇ ਰਾਤ ਅਮੀਰ ਹੋ ਜਾਂ, ਹਰ ਕੋਈ ਚਾਹੁੰਦਾ ਮੈਨੂੰ ਵਧੀਆ ਗੱਡੀ ਮਿਲ ਜੇ, ਮੈਂ ਕਰੋੜਪਤੀ ਬਣ ਜਾਂ।
ਕਰੋੜਪਤੀ ਬਣ ਜਾ। ਹੁਣ ਉਹ ਛੋਟਾ ਜਵਾਕ ਜਿਹੜਾ 12ਵੀਂ 'ਚ ਹੈ, ਉਹ ਇੱਕ ਦਿਨ ਜਿੱਤਿਆ, ਮੰਨ ਲਓ 50,000 ਜਿੱਤ ਗਿਆ, ਉਹਨੂੰ ਲੱਗਣਾ ਵੀ ਐਦੋਂ ਵਧੀਆ ਤਾਂ ਕੰਮ ਹੀ ਕੋਈ ਨਹੀਂ।
ਹੂੰ ਹੂੰ
ਤੁਸੀਂ ਕਰਨਾ ਕੀ ਹੈ, ਫੋਨ ਚੱਕਣਾ, ਯੈਸ ਨੋ ਕਰਨੀ ਹੈ, ਆਹ ਟੀਮ ਜਿਤਾ ਦਿਓ, ਇਹਦੇ 'ਤੇ ਸੱਟਾ ਲਾ ਦਿਓ ਤੇ ਤੁਸੀਂ 50,000 ਰੁਪਏ ਕਮਾ ਲੈਣਾ।
ਹੂੰ
ਪਰ ਜਦੋਂ ਉਹ ਡੂੰਘਾਈ 'ਚ ਫਸਦਾ ਬੰਦਾ, ਤੁਸੀਂ ਹਾਰੇ ਇੱਕ ਵਾਰੀ, ਤੁਸੀਂ ਆਪਦੀ ਜੇਬੋਂ ਦੇ ਤੇ, ਫਿਰ ਤੁਸੀਂ ਘਰੋਂ ਚੱਕ ਲਏ, ਫਿਰ ਤੁਸੀਂ ਯਾਰਾਂ ਬੇਲੀਆਂ ਤੋਂ ਮੰਗਣੇ, ਫਿਰ ਤੁਸੀਂ ਫਾਈਨੈਂਸਰਾਂ ਕੋਲ ਚਲੇ ਗਏ।
ਹੂੰ
ਜਦੋਂ ਬੰਦਾ ਫਾਈਨੈਂਸਰਾਂ ਕੋਲ ਪਹੁੰਚ ਜਾਂਦਾ, ਫਿਰ ਗੇੜ 'ਚ ਆ ਜਾਂਦਾ ਉਹਨਾਂ ਦਾ, ਜਿਹਨੂੰ ਕਹਿ ਦਿੰਦੇ 10-10% ਦੀਆਂ ਵਿਆਜਾਂ।
ਹੂੰ
ਫਿਰ ਅਖੀਰ ਗੱਲ ਜਾਂ ਨਹਿਰਾਂ ਜਾਂ ਘਰੇ ਪਤਾ ਲੱਗਦਾ।
ਬਹੁਤ ਸਾਰੇ ਲੋਕ ਸੁਸਾਈਡ ਕਰ ਵੀ ਚੁੱਕੇ ਆ।
ਕਰ ਚੁੱਕੇ, ਕਰਦੇ, ਖਬਰਾਂ ਹੀ ਨਹੀਂ ਆਉਂਦੀਆਂ।
ਹੂੰ
ਬੜੇ ਲੋਕੀ ਹੈ, ਕਈ ਪ੍ਰੈਸ਼ਰ 'ਚ, ਡਿਪਰੈਸ਼ਨ 'ਚ ਚਲੇ ਜਾਂਦੇ ਆ।
ਹੂੰ
ਕਈਆਂ ਨੂੰ ਬਾਹਰ ਨਿਕਲਣਾ ਘਰੋਂ ਐਂ ਲੱਗਦਾ ਯਾਰ ਵੀ ਮੈਨੂੰ ਕੋਈ ਰੋਕ ਹੀ ਨਾ ਲਵੇ ਵੀ ਤੂੰ ਮੇਰੇ ਤੋਂ ਪੈਸੇ ਲਿੱਤੇ ਸੀ, ਪੈਸੇ ਦੇ ਦੇ।
ਹੂੰ
ਫਿਰ ਫਾਈਨੈਂਸਰ, ਫਿਰ ਘਰਦਿਆਂ ਦੀ ਬੇਇੱਜ਼ਤੀ। ਕਿੰਨੇ ਲੋਕੀ ਤਾਂ ਇਹੋ ਜਿਹੇ ਨੇ ਜਿਨ੍ਹਾਂ ਦੇ ਘਰੇ ਵੀ ਪਤਾ ਘਰਦਿਆਂ ਨੇ ਪੈਸਾ ਵੀ ਲਾਤਾ, ਪਰ ਉਹ ਕਿਉਂ ਨਹੀਂ ਸਾਹਮਣੇ ਆ ਰਹੇ? ਕਿਉਂਕਿ ਇੱਕ ਇੱਜ਼ਤ ਦੇ ਡਰ ਤੋਂ ਵੀ ਇਹ ਕੱਲ੍ਹ ਨੂੰ ਇਹ ਨਾ ਹੋ ਜੇ ਵੀ ਇੱਕ ਇੱਜ਼ਤ ਤੇ ਗੱਲ ਆ ਜੇ, ਹਨਾ, ਵੀ ਇਹਨਾਂ ਦਾ ਮੁੰਡਾ ਤਾਂ ਸੱਟਾ ਖੇਡਦਾ।
ਹੂੰ
ਉਹ ਚੁੱਪ ਬਹੁਤ ਵੱਡਾ, ਬਹੁਤ ਵੱਡੇ, ਬਹੁਤ ਵੱਡਾ।
ਇੱਕ ਇਹ ਵੀ ਵੱਡਾ ਟੈਗ ਆ ਨਾ ਸਾਡੇ ਸਮਾਜ ਦੇ ਵਿੱਚ ਵੀ ਯਾਰ ਇਹ ਤਾਂ ਸੱਟੇਬਾਜ਼ ਆ। ਹੂੰ
ਇੱਕ ਲਾਈਫ ਹੁੰਦੀ ਹੈ ਨਾ, ਜਿਵੇਂ ਵੱਡੇ ਵੱਡੇ ਤੁਸੀਂ ਬੁੱਕੀ ਦੇਖਦੇ ਹੋ, ਆਮ ਸ਼ਹਿਰਾਂ 'ਚ ਹੁੰਦੇ ਨੇ ਵੱਡੇ ਵੱਡੇ ਬੁੱਕੀ, ਹਨਾ।
ਹੂੰ ਹੂੰ
ਤੁਸੀਂ ਦੇਖੋ ਉਹਨਾਂ ਥੱਲੇ ਗੱਡੀਆਂ, ਮੋਟਰਸਾਈਕਲ, ਪੈਸਾ, ਆਨੰਦ ਦੀ ਜ਼ਿੰਦਗੀ, ਸਾਰਾ ਕੁਛ ਉਹ ਅਟਰੈਕਟ ਕਰਦੀਆਂ ਚੀਜ਼ਾਂ।
ਹੂੰ ਬਿਲਕੁਲ।
ਤੁਹਾਡੇ ਮੇਰੇ ਵਰਗਾ ਬੰਦਾ ਕਹੂਗਾ ਯਾਰ ਆਪਾਂ ਐਵੇਂ ਹੀ ਤਨਖਾਹਾਂ 'ਤੇ ਕੰਮ ਕਰੀ ਜਾਂਦੇ ਹਾਂ, ਹਨਾ, ਆਪਾਂ ਐਵੇਂ ਮਿਹਨਤਾਂ ਕਰੀ ਜਾਂਦੇ ਹਾਂ, ਆਹ ਕੰਮ ਕਰ ਲਓ ਸੌਖਾ ਹੈ।
ਹੂੰ
ਪਰ ਜਦੋਂ ਬੰਦਾ ਇਸ ਜਾਲ 'ਚ ਫਸਦਾ ਨਾ ਜ਼ਿੰਦਗੀ ਰਹਿੰਦੀ ਹੈ, ਨਾ ਸੁੱਖ ਚੈਨ ਰਹਿੰਦਾ, ਕੁਛ ਵੀ ਨਹੀਂ ਰਹਿੰਦਾ। ਬੜੇ ਲੋਕੀ ਇੱਦਾਂ ਦੇ ਨੇ, ਮੇਰੇ ਖੁਦ ਦੇ ਪਰਸਨਲ ਸਰਕਲ 'ਚ ਦੋ ਤਿੰਨ ਬੰਦੇ ਇਹੋ ਜਿਹੇ ਆ ਜਿਨ੍ਹਾਂ ਦੇ ਪੇਰੈਂਟਸ ਇੰਨੇ ਕੁ ਦੁਖੀ ਨੇ, ਉਹਨਾਂ ਦੇ ਘਰ ਵਿਕ ਗਏ, ਦੁਕਾਨਾਂ ਵੇਚਤੀਆਂ, ਸਾਰਾ ਕੁਛ ਹੋ ਗਿਆ, ਪਰ ਉਹ ਜੂਏ ਦੀ ਲੱਤ ਨਹੀਂ ਜਾਂਦੀ। ਇਹ ਲੱਤ ਹੈ ਬੜੀ ਗੰਦੀ। ਤਾਂ ਉਮੀਦ ਕਰਦੇ ਹਾਂ ਕਿ ਲੋਕ ਇਸ ਜਿਹੜਾ ਕੰਮ ਤੋਂ ਬਚਣ, ਕਿਉਂਕਿ ਇਹ ਜਾਲ ਹੈ, ਬਹੁਤ ਵੱਡਾ ਜਾਲ।
ਸੈਲੀਬ੍ਰਿਟੀਆਂ ਨੂੰ ਵੀ ਵਿੱਚ ਕਸੂਰਵਾਰ ਮੰਨਦੇ ਹੋ? ਕਿਉਂਕਿ ਵੱਡੀਆਂ ਵੱਡੀਆਂ ਸੈਲੀਬ੍ਰਿਟੀਆਂ ਵੀ ਜਾ ਕੇ batting ਕਰਦੀਆਂ ਨੇ ਤਾਂ ਲੋਕ ਉਹਨਾਂ ਨੂੰ ਫੋਲੋ ਕਰਦੇ ਆ।
ਸੈਲੀਬ੍ਰਿਟੀਜ਼ ਹੁਣ ਕਰਨ ਔਜਲਾ, ਕਰਨ ਔਜਲੇ ਦੀ ਗੱਲ ਕਰ ਰਹੇ ਹੋ।
ਕਰਨ ਔਜਲੇ ਨੇ ਸੋਸ਼ਲ ਮੀਡੀਆ ਤੇ ਸਟੋਰੀ ਪਾ ਕੇ ਦੱਸਿਆ ਵੀ ਮੈਂ ਇੰਨੇ ਪੈਸੇ ਲਾਏ ਆ। ਹੁਣ ਦੇਖੋ ਕਿੰਨੇ ਲੋਕ ਉਹਨੂੰ ਫੋਲੋ ਕਰਦੇ ਆ, ਯੂਥ ਉਹਦੇ ਮਗਰ ਲੱਗ ਕੇ ਲੱਗਿਆ ਹੋਊਗਾ।
ਦੇਖੋ, ਹਰ ਇੱਕ ਦੀ ਰਾਈਟ ਹੈ, ਠੀਕ ਹੈ ਨਾ।
ਹੂੰ
ਉਹ ਦੁਬਈ 'ਚ ਬੈਠਾ, ਉੱਥੇ ਲੀਗਲ ਹੈ ਬੈਠੇ, ਹਨਾ, ਉੱਥੇ ਤੁਸੀਂ ਕਰ ਸਕਦੇ ਹੋ, ਜਾਂ ਕੈਨੇਡਾ 'ਚ ਲੀਗਲ ਹੈ, ਜਾਂ ਆਸਟ੍ਰੇਲੀਆ 'ਚ ਲੀਗਲ ਹੈ, ਯੂਕੇ 'ਚ ਲੀਗਲ ਹੈ।
ਹੂੰ
ਉਹਨਾਂ ਤੋਂ ਕੋਲ ਟੈਕਸ ਆਉਂਦਾ ਸਰਕਾਰ ਕੋਲ।
ਹੂੰ
ਹੁਣ ਉਹ ਲਾ ਰਿਹਾ, ਉਹ ਆਪਦਾ ਪੈਸਾ ਕਮਾ ਰਿਹਾ, ਹਨਾ। ਉਹਦੇ ਕੋਲ ਉਹ ਇਹ ਤਾਂ ਨਹੀਂ ਵੀ ਲੱਖ ਰੁਪਏ ਲਾ ਕੇ ਉਹ ਗਰੀਬ ਹੋ ਜਾਊਗਾ।
ਹੂੰ
ਇਹ ਚੀਜ਼ ਤਾਂ ਲੋਕਾਂ ਨੂੰ ਦੇਖਣੀ ਪੈਣੀ ਹੈ ਨਾ ਵੀ ਉਹ ਤਾਂ ਕਰੋੜਾਂ ਕਮਾ ਰਿਹਾ।
ਹੂੰ
ਜੇ ਉਹਨੇ ਲੱਖ ਲਾ ਵੀ ਦਿੱਤਾ ਜਾਂ 10 ਲੱਖ ਲਾਤਾ, 20 ਲੱਖ ਲਾਤਾ, ਤਾਂ ਉਹਦੇ ਵਾਸਤੇ ਕੋਈ ਵੱਡੀ ਗੱਲ ਨਹੀਂ ਹੈ।
ਹੂੰ
ਉਹ ਰਿਕਵਰ ਵੀ ਕਰ ਲਊਗਾ, ਕਿਉਂਕਿ ਉਹਦੇ ਕੋਲ ਸੋਰਸ ਆਫ ਇਨਕਮ ਹੈ।
ਬਿਲਕੁਲ।
ਇਹਦੇ 'ਚ ਫਸਦੇ ਕੌਣ ਹੈ? ਤੁਹਾਡੇ ਮੇਰੇ ਵਰਗੇ, ਜਿਨ੍ਹਾਂ ਦੀ ਤਨਖਾਹਾਂ ਘੱਟ ਹੈ ਤੇ ਪੰਗੇ ਵੱਡੇ ਲੈ ਲਏ, ਕ੍ਰੈਡਿਟ ਕਾਰਡ ਦੇ ਤੇ ਬੈਂਕਾਂ ਨੇ ਉਹ ਸਵਾਈਪ ਕਰਤੇ, ਫਿਰ ਫਾਈਨੈਂਸਰਾਂ ਕੋਲ ਚਲੇ ਗਏ, ਫਿਰ ਪੈਸੇ ਚੱਕ ਲਏ।
ਹੂੰ ਹੂੰ ਬਿਲਕੁਲ।
ਇਹ ਫਸਦਾ ਫਸਦਾ ਬੰਦਾ ਫਿਰ ਐਂਡ ਕਹਾਵਤ ਬਣੇ ਜਾਂ ਨਹਿਰ ਹੈ ਤੇ ਜਾਂ ਗੋਲੀ ਹੈ, ਦੋ ਹੀ ਚੀਜ਼ ਹੈ।
ਹੂੰ ਹੂੰ
ਜਾਂ ਨਸ਼ੇ ਤੇ ਤੁਸੀਂ ਲੱਗ ਜਾਓਗੇ, ਫਿਰ ਬੰਦਾ ਸ਼ਰਾਬ ਪੀਣ ਲੱਗ ਜਾਂਦਾ ਡੇਲੀ, ਪੈਸੇ ਹਾਰ ਕੇ ਸ਼ਰਾਬ ਪੀ ਲਈ, ਨਸ਼ੇ ਕਰ ਲਏ।
ਬਿਲਕੁਲ, ਡਿਪਰੈਸ਼ਨ 'ਚ ਰਹਿਣ ਲੱਗ ਜਾਂਦਾ। ਹੂੰ
ਫਿਰ ਉਦੋਂ ਬਾਅਦ 'ਚ ਜਦੋਂ ਤੁਸੀਂ ਜੇ ਕੋਈ ਵੀ ਹੱਲ ਨਹੀਂ ਨਿਕਲਦਾ, ਸੁਸਾਈਡ ਜਾਂ ਘਰੇ ਘਰੇ ਆਉਂਦੇ ਹੈ ਬਸ਼ਰ ਸ਼ਰਮੋ ਸ਼ਰਮ।
ਹੂੰ ਆਪਣੇ ਤਾਂ ਜ਼ਿਆਦਾਤਰ ਗਲੀਆਂ ਦੇ ਵਿੱਚ ਬੜੀਆਂ ਦੁਕਾਨਾਂ ਖੁੱਲ੍ਹ ਚੁੱਕੀਆਂ ਗਈਆਂ। ਹੁਣ ਦੇਖਦੇ ਹਾਂ ਆਪਾਂ ਜਲੰਧਰ ਸਾਈਡ ਚਲੇ ਜਾਈਏ, ਜਿਵੇਂ ਤੁਸੀਂ ਗੱਲ ਕੀਤੀ, ਜਾਂ ਆਪਣੇ ਏਰੀਏ ਦੀ ਹੱਬ ਦੀ ਗੱਲ ਕਰੀਏ, ਘਰਾਂ ਦੇ ਵਿੱਚ ਲੋਕ ਬੈਠੇ ਹੋਏ ਆ, ਬੈਂਚ ਲਾ ਕੇ ਪੂਰਾ ਟਾਮ ਜਾਮ ਕੀਤਾ ਹੁੰਦਾ ਗਾ ਆ।
ਹਫਤਾ ਹਫਤਾ ਜਾਂਦਾ ਨਾ ਪੁਲਿਸ ਨੂੰ, ਹਫਤਾ ਜਾਂਦਾ।
ਹੂੰ
ਪੁਲਿਸ ਵਾਲੇ ਜਿਹੜੇ ਨੇ ਉਹ ਕਿਉਂ ਨਹੀਂ ਚੱਕਦੇ? ਅੱਜ ਕੱਲ੍ਹ ਤਾਂ ਤੁਸੀਂ ਟੈਕਨੀਕਲੀ ਜੇ ਵੇਖਿਆ ਜਾਵੇ, ਆਪਣੇ ਕੋਲ ਇੰਨੇ ਸੋਰਸਸ ਆ, ਪੁਲਿਸ ਕੋਲ IT cell ਦੇਤੇ ਆ ਤੁਹਾਨੂੰ ਬਣਾ ਕੇ, ਤੁਹਾਨੂੰ ਸਾਰੀਆਂ ਤੁਹਾਨੂੰ ਸੁਵਿਧਾਵਾਂ ਦੇਤੀਆਂ, ਤੁਸੀਂ ਫੜਦੇ ਕਿਉਂ ਨਹੀਂ?
ਹੂੰ ਹੂੰ
ਉਹ ਇੱਕ ਵਾਰੀ ਚੱਕਦੇ ਆ, ਉਸ ਤੋਂ ਬਾਅਦ ਹਫਤਾ ਮਹੀਨਾ ਬੰਨ ਲੈਂਦੇ ਆ।
ਉਹੀ ਹੈ ਨਾ, ਕਾਲਿੰਗ ਤੇ ਸਾਰਾ ਸੱਟਾ ਲੱਗਦਾ, ਤਾਂ ਫਿਰ ਕਾਲਿੰਗ ਤਾਂ ਉਹਨਾਂ ਕੋਲ ਰਿਕਾਰਡ ਹੁੰਦੀ ਆ।
ਕਾਲਿੰਗ ਛੱਡੋ ਅੱਜ ਕੱਲ੍ਹ, ਕਾਲਿੰਗ ਛੱਡੋ, ਅੱਜ ਕੱਲ੍ਹ ਐਪਾਂ ਦੇਤੀਆਂ ਬਾਹਰੋਂ ਐਪ ਹੈ।
ਹੂੰ
ਜੇ ਸਰਕਾਰ ਟਿਕਟੋਕ ਵਰਗੀ ਚੀਜ਼ ਬੈਨ ਕਰ ਸਕਦੀ ਤਾਂ ਇਹ ਐਪਾਂ ਨਹੀਂ ਬੈਨ ਹੋ ਸਕਦੀਆਂ? ਹੋ ਸਕਦੀਆਂ, ਪਰ ਮਨਸ਼ਾ ਸਾਫ਼ ਹੈ ਵੀ ਉਹ ਨਹੀਂ ਕਰਨਾ ਚਾਹੁੰਦੇ।
ਬਿਲਕੁਲ ਬਿਲਕੁਲ।
ਕਿਉਂ?
ਮੈਨੂੰ ਲੱਗਦਾ ਜੇ ਇਕੱਲਾ ਇਸੇ ਪੈਸੇ ਨੂੰ ਉਹ ਕਰ ਲਿੱਤਾ ਜਾਵੇ, ਜੇ ਇਸੇ ਨੂੰ ਸਰਕਾਰ ਲੀਗਲ ਕਰਕੇ ਤਾਂ ਟੈਕਸ ਲੈਣ ਲੱਗ ਜੇ, ਬਲੈਕ ਮਨੀ ਵੀ ਬਚ ਜੂਗੀ।
ਬਿਲਕੁਲ, ਪਰ ਕਰਨਾ ਨਹੀਂ ਚਾਹੁੰਦੇ ਨਾ। ਉਹ ਬਲੈਕ ਮਨੀ ਪਰਸਨਲ ਯੂਜ਼ ਵਾਸਤੇ ਹੁੰਦੀ ਹੈ ਜਿਹੜੀ ਜਿੱਥੇ ਤੁਸੀਂ ਇੱਕ, ਮੈਂ ਤੁਹਾਨੂੰ ਛੋਟੀ ਐਗਜ਼ਾਮਪਲ ਦੇਣਾ ਕਿੰਨਾ ਪੈਸਾ ਇਨਵੋਲਵ ਹੈ ਇਸ IPL 'ਚ।
ਹੂੰ
ਆਪਾਂ ਗੱਲ ਕਰੀਏ, ਪਾਕਿਸਤਾਨ ਸੁਪਰ ਲੀਗ ਹੁੰਦੀ ਹੈ, ਉਹਨਾਂ ਦਾ ਵੀ Cricket ਟੂਰਨਾਮੈਂਟ ਹੁੰਦਾ।
ਹੂੰ
ਉਹ ਪੂਰੀ ਲੀਗ ਦੀ 125 ਕੇ 30 ਕਰੋੜ ਰੁਪਏ ਦੀ ਉਹਨਾਂ ਦੀ ਉਹ ਹੈ, ਬਜਟ ਹੈ ਉਸ ਲੀਗ ਦਾ।
ਅੱਛਾ,
IPL ਦੇ ਇੱਕ match ਤੇ 118 ਕਰੋੜ ਰੁਪਏ,
ਇੱਕ match ਤੇ 118।
ਇੱਕ match ਤੇ 118 ਕਰੋੜ ਰੁਪਏ। ਇਹ ਸੱਟੇ ਦੀ ਨਹੀਂ ਮੈਂ ਗੱਲ ਕਰ ਰਿਹਾ, ਇਹ ਲੀਗਲੀ ਗੱਲ ਕਰ ਰਿਹਾ, ਜਿਹੜਾ match ਦੇ ਵਿੱਚ ਪੈਸਾ ਲੱਗਦਾ ਕਰਾਉਣ ਦੇ ਉੱਤੇ, ਜਿੰਨਾ ਫੀਸ ਦੇ ਉੱਤੇ, ਸਾਰਾ ਕਰਾਊਡ ਮੈਨੇਜ ਕਰਨ ਵਾਸਤੇ ਸਾਰਾ ਕੁਝ ਲਾ ਕੇ ਜਿਹੜੇ ਉਹਦੇ ਰਾਈਟਸ ਵਿਕੇ ਹੈ, ਟੈਲੀਕਾਸਟ ਦੇ ਰਾਈਟਸ ਵਿਕੇ ਹੈ, ਉਹ 118 ਕਰੋੜ ਰੁਪਏ ਦੇ।
ਪੈਸਾ ਲੱਗਦਾ match ਨੂੰ ਕਰਾਉਣ ਦੇ ਉੱਤੇ, ਖੜਾਉਣ ਤੇ ਵੀ ਜਿੰਨਾ ਪੈਸਾ ਲੱਗਦਾ। ਹੂੰ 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 ਠੀਕ ਹੈ। ਤੇ ਜਿਹੜਾ ਬਾਹਰ ਸੱਟਾ ਖੇਡਿਆ ਜਾਂਦਾ ਇੱਕ match ਤੇ, ਕੋਈ ਐਸਟੀਮੇਟ ਤਾਂ ਹੋਊਗਾ ਨਾ,
ਉਹ ਤਾਂ ਲਿਮਟ ਹੀ ਨਹੀਂ ਨਾ, ਕੋਈ ਲਿਮਟ ਨਹੀਂ। ਮੇਰੇ ਹਿਸਾਬ ਨਾਲ ਦਿਹਾੜੀ 'ਚ 2-3 ਹਜ਼ਾਰ ਕਰੋੜ ਦਾ ਸੱਟਾ ਵੀ ਲੱਗਦਾ ਹੋਊ
2-3 ਹਜ਼ਾਰ ਕਰੋੜ ਦਾ ਲੱਗ ਜਾਂਦਾ ਹੋਊ।
ਬੜੇ ਪਿਆਰ ਨਾਲ। ਆਪਣੇ ਪੰਜਾਬ 'ਚ ਇਹੋ ਜਿਹੇ ਲੋਕ ਬੈਠੇ ਹੈ ਜਿਹੜੇ ਕਿ 1000, 500, 200, 300 ਕਰੋੜ ਰੁਪਏ ਦਾ ਸੱਟਾ ਲਾਉਂਦੇ ਹੋਣੇ।
ਹੂੰ ਅੱਛਾ ਜੱਗੀ ਜੀ, ਇੱਕ ਗੱਲ ਹੋਰ ਸਮਝਾਇਓ, ਕਹਿੰਦੇ ਕਈ ਵਾਰ ਨਾ ਪੈਸਿਆਂ ਪਿੱਛੇ ਟੀਮਾਂ ਹਾਰ ਵੀ ਜਾਂਦੀਆਂ ਗੀਆਂ, ਹੁੰਦਾ ਇਹ ਚੀਜ਼ਾਂ?
ਬਹੁਤ ਹੈ, ਬਿਲਕੁਲ।
ਕਹਿੰਦੇ ਹਾਰਨ ਤੇ ਵੀ ਪੈਸੇ ਲਾਏ ਜਾਂਦੇ ਆ ਵੀ ਆਹ ਹਾਰੂਗੀ ਯਾਰ, ਇਹ ਵੀ ਸੱਟਾ ਲੱਗਦਾ? ਇਹ ਇਕੱਲਾ ਜਿੱਤ ਦਾ ਹੀ ਹੁੰਦਾ ਹੈਗਾ?
ਨਹੀਂ, ਤੁਸੀਂ ਤੁਹਾਡੇ ਤੇ ਡਿਪੈਂਡ ਕਰਦਾ, ਤੁਸੀਂ ਹਾਰਨ ਵਾਲੇ ਤੇ ਲਾਓ, ਜਿੱਤਣ ਵਾਲੇ ਤੇ ਲਾਓ।
ਹੂੰ
ਤੁਹਾਨੂੰ ਟੀਮ ਅਸਲ 'ਚ ਇਹ ਹੈ ਨਾ, ਤੁਸੀਂ ਜਿੱਤ ਸਕਦੇ ਨਹੀਂ।
ਹੂੰ
ਬੜੇ ਲੋਕੀ ਆ, ਬੜੇ ਲੋਕਾਂ ਦਾ ਕੰਮ ਵੀ ਇਹ ਹੈ ਵੀ ਅਸੀਂ ਖੇਡਣਾ ਹੀ ਇਹ ਹੈ, ਕਰਨਾ ਹੀ ਇਹ। ਬੜੇ ਲੋਕੀ ਕਮਾਉਂਦੇ ਨਹੀਂ ਨੇ, ਪਰ ਇਹ 95% ਜਿਹੜੇ ਲੋਕ ਨੇ ਉਹ ਹਾਰ ਦਾ ਮੂੰਹ ਦੇਖਦੇ ਨੇ।
ਹੂੰ
ਉਹ ਕਿਉਂ ਦੇਖਦੇ ਨੇ? ਇਹ ਰਿਸਰਚ ਹੈ, ਜਿਵੇਂ ਆਪਾਂ ਕਹਿ ਦਿੰਦੇ ਹਾਂ ਸ਼ੇਅਰਾਂ ਦੀ ਰਿਸਰਚ ਹੈ, ਹਨਾ?
ਹੂੰ
ਸ਼ੇਅਰ ਤਾਂ ਚਲੋ ਤੁਸੀਂ ਕੰਪਨੀ ਦੀ ਰਿਪੋਰਟ ਪੜ੍ਹ ਕੇ ਜਾਂ ਕੁਛ ਦੇਖ ਕੇ ਤੁਸੀਂ ਕਰ ਸਕਦੇ ਹੋ, ਹੁਣ ਇਹਦੇ ਤੇ ਕਿਵੇਂ ਲਾਉਂਗੇ?
ਹੂੰ ਇਹਦਾ ਤਾਂ ਪਤਾ ਹੀ ਨਹੀਂ ਨਾ, ਮੈਦਾਨ ਦੇ ਵਿੱਚ ਖੇਡ ਰਹੇ ਆ, ਪਾਰੀ ਕਿੱਧਰ ਨੂੰ ਪਲਟ ਜੇ ਕੁਝ ਪਤਾ ਹੀ ਨਹੀਂ ਲੱਗਦਾ।
ਕੁਛ ਵੀ ਹੋ ਸਕਦਾ, ਕੁਛ ਵੀ ਹੋ ਸਕਦਾ।
ਹੂੰ
ਪਰ ਇਹ ਜਦੋਂ ਇਹ ਚੀਜ਼ਾਂ ਤੁਹਾਨੂੰ ਭੁਗਤਣੀਆਂ ਪੈਂਦੀਆਂ ਸੱਟੇ ਵਾਲੀਆਂ, ਤਾਂ ਬਹੁਤ ਬੰਦਾ ਔਖਾ ਹੁੰਦਾ, ਘਰ ਦੇ ਔਖੇ ਹੁੰਦੇ ਆ, ਸਾਰੇ ਰਿਸ਼ਤੇਦਾਰ ਔਖੇ ਹੁੰਦੇ ਆ। ਕਿਉਂ?
ਆਪਣੇ ਕੋਲ ਇੰਨੇ ਵਸੀਲੇ ਨਹੀਂ ਹੁੰਦੇ ਕਿ ਆਪਾਂ ਉਹਨਾਂ ਦੇ ਨਾਲ ਪੰਗਾ ਲੈ ਸਕੀਏ ਜਾਂ ਉਹਨਾਂ ਦੇ ਮੂਹਰੇ ਅੜ ਸਕੀਏ।
ਹੂੰ ਜੀ ਬਿਲਕੁਲ।
ਲੀਗਲੀ ਉਹ ਕੁਛ ਵੀ ਨਹੀਂ ਕਰ ਸਕਦੇ ਤੁਹਾਡਾ।
ਹੂੰ
ਤੁਸੀਂ ਪੁਲਿਸ ਕੰਪਲੇਂਟ ਦੇ ਦਿਓ ਜਾ ਕੇ ਵੀ ਮੈਨੂੰ ਤੰਗ ਕਰਦਾ, ਪਰ ਉਹਦੇ 'ਚ ਬਦਨਾਮੀ ਆਪਦੀ ਵੀ ਹੈ ਨਾ।
ਹੂੰ ਬਿਲਕੁਲ।
ਤੁਸੀਂ ਪਹਿਲਾਂ ਖੇਡੇ,
ਹੂੰ
ਅੱਜ ਕੱਲ੍ਹ ਉਹਨਾਂ ਕੋਲ ਸਾਰਾ ਕੁਛ ਹੈ, ਰਿਕਾਰਡਿੰਗਸ ਹੈ, ਹੋਰ ਹੈ, ਇਹ ਹੈ, ਉਹ ਹੈ। ਪਹਿਲੀ ਗੱਲ ਤਾਂ ਜਿਹੜਾ ਨੋਨ ਹੈ, ਜਿਹੜਾ ਤੁਹਾਡਾ ਯਾਰ ਮਿੱਤਰ ਹੈ, ਕੋਈ ਖੇਡਦਾ, ਉਹੀ ਤੁਹਾਨੂੰ ਉਸ ਰਾਹ ਲਾਊਗਾ।
ਹੂੰ
ਤਾਂ ਬਚੋ ਇਸ ਕੰਮ ਤੋਂ।
ਹੂੰ
ਮੈਂ ਤਾਂ ਇਹੀ ਕਹਿੰਦਾ ਵੀ ਜਿੰਨਾ ਬਚ ਸਕਦੇ, ਮਤਲਬ ਬਚਿਆ ਜਾ ਸਕਦਾ, ਉਨਾ ਬਚੋ।
ਜੀ, ਬਹੁਤ ਬਹੁਤ ਸ਼ੁਕਰੀਆ ਜੱਗੀ, ਤੁਸੀਂ ਵਧੀਆ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕੀਤੀ ਹੈ ਤੇ ਉਮੀਦ ਕਰਦੇ ਹਾਂ ਸਾਡੇ ਜਿਹੜੇ ਅੱਜ ਦੇ ਨੌਜਵਾਨ ਨੇ, ਜਿਹੜੇ ਸ਼ਾਰਟਕਟ ਤਰੀਕਿਆਂ ਦੇ ਨਾਲ ਪੈਸਾ ਕਮਾਉਣਾ ਚਾਹੁੰਦੇ ਨੇ, ਤਾਂ ਇਹ ਰਾਹ ਨੂੰ ਨਾ ਅਪਣਾਓ। ਹੋਰ ਬੜੇ ਰਾਹ ਨੇ ਦੁਨੀਆ ਦੇ ਉੱਤੇ ਪੈਸਾ ਕਮਾਉਣ ਦੇ, ਸ਼ਾਰਟਕਟ ਕੋਈ ਵੀ ਨਹੀਂ ਹੁੰਦਾ, ਸ਼ਾਰਟਕਟ ਹਮੇਸ਼ਾ ਮਰਵਾਉਂਦੇ ਆ। ਤੇ ਧਿਆਨ ਰੱਖੋ ਆਪਣਾ, ਆਪਣੇ ਆਸ-ਪਾਸ ਯਾਰਾਂ ਦੋਸਤਾਂ ਦਾ ਵੀ ਧਿਆਨ ਰੱਖੋ। ਇੱਕ ਡੂੰਘੀ ਦਲਦਲ ਆ, ਜਿਹੜਾ ਵੀ ਇਹਦੇ ਵਿੱਚ ਧਸਿਆ ਉਹ ਵਾਪਸ ਨਹੀਂ ਮੁੜਿਆ। ਧੰਨਵਾਦ।